VERNA ਕਾਰ ਵਾਲੇ ਨੇ ਤੋੜਿਆ ਪੁਲਿਸ ਨਾਕਾ, ਭਜਾਈ ਫੁੱਲ ਸਪੀਡ ਕਾਰ।
ਰੁਕਣ ਦਾ ਇਸ਼ਾਰਾ ਕੀਤਾ, ਲੇਕਿਨ ਉਸਨੇ ਨਾਕਾ ਤੋੜ ਕੇ ਸ਼ਿਸ਼ਰੇਵਾਲ ਸਾਈਡ ਨੂੰ ਜਿਹੜੀ ਗੱਡੀ ਹੈ ਉਹ ਭਜਾ ਲਈ। ਉਸ ਕਾਰ ਸਵਾਰ ਵੱਲੋਂ ਰਸਤੇ ਦੇ ਵਿੱਚ ਕਾਫੀ ਬੰਦਿਆਂ ਦੇ, ਚਾਰ ਪੰਜ ਬੰਦਿਆਂ ਨੂੰ ਇੰਜਰਡ ਵੀ ਕੀਤਾ।
ਪੁਲਿਸ ਨੇ ਪਿੱਛੇ ਭਜਾਈਆਂ ਗੱਡੀਆਂ, ਕਈ ਕਿਲੋਮੀਟਰ ਤੱਕ ਕੀਤਾ ਪਿੱਛਾ।
ਤਾਂ ਉਸਨੇ ਰਸਤੇ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਫਾਇਰ ਵੀ ਕੀਤਾ। ਤੀਹ ਕਿਲੋਮੀਟਰ ਪਿੱਛਾ ਕਰਦੇ ਹੋਏ ਪਿੰਡ ਕੋਠੇ, ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਇਸ ਨੂੰ ਜਿਹੜਾ ਓਵਰਪਾਵਰ ਕੀਤਾ।
ਫਿਲਮੀ ਅੰਦਾਜ਼ 'ਚ ਪੁਲਿਸ ਨੇ ਬਦਮਾਸ਼ ਕੀਤਾ ਕਾਬੂ।
ਤੇ ਇਹਦੀ ਤਲਾਸ਼ੀ ਕਰਨ ਤੇ ਇਸ ਦੇ ਪਾਸੋਂ ਇੱਕ ਪਿਸਟਲ ਤੀਹ ਬੋਰ ਸਮੇਤ ਛੇ ਰੌਂਦ ਜਿੰਦਾ ਬਰਾਮਦ ਹੋਏ।
ਜੀ ਹਾਂ, ਪੁਲਿਸ ਮੁਤਾਬਕ ਉਹਨਾਂ ਵੱਲੋਂ ਨਾਕਾ ਲਗਾਇਆ ਗਿਆ ਸੀ। ਨਾਕੇ ਤੇ ਜਦੋਂ ਇਸ VERNA ਕਾਰ ਸਵਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਸ ਨੇ ਗੱਡੀ ਰੋਕਣ ਦੀ ਬਜਾਏ ਨਾਕਾ ਤੋੜ ਦਿੱਤਾ, ਮੌਕੇ ਤੋਂ ਗੱਡੀ ਭਜਾ ਲਈ। ਇਸ ਦੌਰਾਨ ਪੁਲਿਸ ਨੇ ਵੀ ਮੁਲਜ਼ਮ ਦੇ ਪਿੱਛੇ ਗੱਡੀਆਂ ਭਜਾ ਲਈਆਂ। ਦੱਸਿਆ ਇਹ ਵੀ ਜਾ ਰਿਹਾ ਕਿ ਮੁਲਜ਼ਮ ਵੱਲੋਂ ਪੁਲਿਸ ਤੇ ਗੋਲੀਆਂ ਵੀ ਚਲਾਈਆਂ ਗਈਆਂ ਨੇ। ਭੱਜਦੇ ਦੌਰਾਨ ਕਈ ਲੋਕਾਂ ਨੂੰ VERNA ਕਾਰ ਸਵਾਰ ਵੱਲੋਂ ਦਰੜਿਆ ਵੀ ਗਿਆ। ਕਈ ਲੋਕ ਇਸ ਘਟਨਾ ਦੇ ਵਿੱਚ, ਇਸ ਵਾਰਦਾਤ ਦੇ ਵਿੱਚ ਜ਼ਖਮੀ ਵੀ ਹੋਏ ਨੇ ਤੇ ਆਖਰ ਇਸ ਮੁਲਜ਼ਮ ਨੂੰ ਫਿਲਮੀ ਅੰਦਾਜ਼ 'ਚ ਪੁਲਿਸ ਨੇ ਕਾਬੂ ਕਰ ਲਿਆ, ਜਿਸ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ।
ਰਵਿਦਾਸ ਚੌਂਕ ਫਤਿਹਗੜ੍ਹ ਚੂੜੀਆਂ ਵਿੱਚ ਨਾਕਾਬੰਦੀ ਕੀਤੀ ਗਈ ਸੀ। ਦੌਰਾਨੇ ਚੈਕਿੰਗ ਤੇ ਨਾਕਾਬੰਦੀ ਇੱਕ VERNA ਕਾਰ ਜੋ ਅਜਨਾਲਾ ਸਾਈਡ ਤੋਂ ਆਈ, ਰੁਕਣ ਦਾ ਇਸ਼ਾਰਾ ਕੀਤਾ, ਲੇਕਿਨ ਉਸਨੇ ਨਾਕਾ ਤੋੜ ਕੇ ਸ਼ਿਸ਼ਰੇਵਾਲ ਸਾਈਡ ਨੂੰ ਜਿਹੜੀ ਗੱਡੀ ਹੈ ਉਹ ਭਜਾ ਲਈ। ਤੋ ਇੰਸਪੈਕਟਰ ਸੁਰਿੰਦਰਪਾਲ ਸਿੰਘ ਐਸਐਚਓ ਫਤਿਹਗੜ੍ਹ ਚੂੜੀਆਂ ਤੇ ਉਹਨਾਂ ਦੀ ਟੀਮ ਨੇ ਉਸ ਦਾ ਪਿੱਛਾ ਕੀਤਾ। ਉਸ ਕਾਰ ਸਵਾਰ ਵੱਲੋਂ ਰਸਤੇ ਦੇ ਵਿੱਚ ਕਾਫੀ ਬੰਦਿਆਂ ਦੇ, ਚਾਰ ਪੰਜ ਬੰਦਿਆਂ ਨੂੰ ਇੰਜਰਡ ਵੀ ਕੀਤਾ, ਲੇਕਿਨ ਇਹਨਾਂ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਹੂਟਰ ਵਜਾਏ, ਲੇਕਿਨ ਉਸਨੇ ਆਪਣੀ ਗੱਡੀ ਹੋਰ ਤੇਜ਼ ਕਰ ਲਈ। ਤਾਂ ਉਸਨੇ ਰਸਤੇ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਫਾਇਰ ਵੀ ਕੀਤਾ, ਜੋ ਲੱਕੀਲੀ ਲੱਗਾ ਨਹੀਂ ਕਿਸੇ ਨੂੰ। ਤਾਂ ਇਸ ਨੂੰ ਕਰੀਬ ਤੀਹ ਕਿਲੋਮੀਟਰ ਪਿੱਛਾ ਕਰਦੇ ਹੋਏ ਪਿੰਡ ਕੋਠੇ, ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਇਸ ਨੂੰ ਜਿਹੜਾ ਓਵਰਪਾਵਰ ਕੀਤਾ। ਇਹ ਗੱਡੀ ਦੇ ਵਿੱਚੋਂ ਨਿਕਲ ਕੇ ਖੇਤਾਂ ਵੱਲ ਨੂੰ ਭੱਜਿਆ। ਫਿਰ ਇਹਨਾਂ ਦਾ ਪਿੱਛਾ ਕਰਕੇ ਇਸ ਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਇਹਦਾ ਨਾਂ ਪਤਾ ਪੁੱਛਿਆ ਤੇ ਇਸਨੇ ਆਪਣਾ ਨਾਂ ਕੁਲਵਿੰਦਰ ਮਸੀਹ ਏਲੀਅਸ ਰੋਸ਼ੀ, ਸਨ of William Masih, ਵਾਸੀ ਬੱਦੋਵਾਲ ਕਲਾਂ ਪਿੰਡ ਦੱਸਿਆ। ਤੇ ਇਹਦੀ ਤਲਾਸ਼ੀ ਕਰਨ ਤੇ ਇਸ ਦੇ ਪਾਸੋਂ ਇੱਕ ਪਿਸਟਲ ਤੀਹ ਬੋਰ ਸਮੇਤ ਛੇ ਰੌਂਦ ਜਿੰਦਾ ਬਰਾਮਦ ਹੋਏ ਤੇ ਮਜ਼ੀਦ ਪੁੱਛਗਿੱਛ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਇਸ ਦੇ ਖਿਲਾਫ ਥਾਣਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਜਿਹਦੇ 'ਚ ਇਹ ਵਾਂਟਡ ਸੀ ਤੇ ਇਸ ਦੀ VERNA ਕਾਰ ਸਮੇਤ ਇਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਇੱਕ ਸੌ ਛਿਆਹਠ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਇਸਨੇ ਇਹ ਜਿਹੜਾ ਵੈਪਨ ਹੈਗਾ ਕਿਸ ਮਕਸਦ ਵਾਸਤੇ ਰੱਖਿਆ ਸੀ, ਕਿੰਨੀਆਂ ਹੋਰ ਵਾਰਦਾਤਾਂ ਇਹਨੇ ਕੀਤੀਆਂ ਹੈਗੀਆਂ ਨੇ, ਉਹ ਸਾਰਾ ਇਸ ਇਹਦਾ ਅੱਜ ਰਿਮਾਂਡ ਲੈ ਕੇ ਤੇ ਅਸੀਂ ਤਫਤੀਸ਼ ਦੇ ਵਿੱਚ ਲਿਆਵਾਂਗੇ। ਤਫਤੀਸ਼ ਜੋ ਕੁਝ ਵੀ ਹੋਰ ਆਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਬਟਾਲਾ ਦੀ ਫਤਿਹਗੜ੍ਹ ਚੂੜੀਆਂ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਇਸ ਬਦਮਾਸ਼ ਤੇ ਕੀਤੀ ਗਈ ਹੈ। ਕਾਬੂ ਕੀਤੇ ਇਸ ਮੁਲਜ਼ਮ ਦੀ ਪਛਾਣ ਕੁਲਵਿੰਦਰ ਸਿੰਘ ਵਜੋਂ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਕਾਬੂ ਕੀਤੇ ਇਸ ਮੁਲਜ਼ਮ ਨੂੰ ਲੈ ਕੇ ਅਗਲੇਰੀ ਜਾਂਚ ਅਮਲ 'ਚ ਲਿਆਂਦੀ ਜਾ ਰਹੀ ਹੈ ਕਿ ਆਖਰ ਇਸ ਮੁਲਜ਼ਮ ਦੀ ਮਨਸ਼ਾ ਕੀ ਸੀ, ਕੀ ਇਸ ਵੱਲੋਂ ਕੋਈ ਵੱਡਾ ਕਾਂਡ ਕੀਤਾ ਜਾਣਾ ਸੀ। ਪੁਲਿਸ ਵੱਲੋਂ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਵੱਲੋਂ ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਇਸ ਮੁਲਜ਼ਮ ਤੇ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।